ਸਰ, ਕੀ ਕਹਿਣਾ ਚਾਹੁੰਦੇ ਹੋ, ਬਲੱਡ ਕੈਂਪ ਤੇ ਪਹੁੰਚੇ ਹੋ ਅੱਜ?
ਇਹ ਬਹੁਤ ਵਧੀਆ ਜੀ, ਸਭ ਤੋਂ ਵੱਡਾ ਦਾਨ ਇਹ ਬਲੱਡ ਦਾ ਦਾਨ ਆ। ਹੋਰ ਹਰ ਇੱਕ ਚੀਜ਼ ਪੈਦਾ ਹੋ ਸਕਦੀ ਆ, ਪਰ ਇਹ ਜਿਹੜਾ ਬਲੱਡ ਆ, ਇਹ ਇਨਸਾਨ ਹੀ ਇਨਸਾਨ ਨੂੰ ਦੇ ਸਕਦਾ।
ਜੀ
ਇਹਦੇ ਨਾਲ ਬਹੁਤ ਲੋਕਾਂ ਦੀ ਕੀਮਤੀ ਜਾਨ ਬਚਦੀ ਆ, ਪਰ ਸਾਨੂੰ ਸਾਰਿਆਂ ਨੂੰ ਦੇਣਾ ਚਾਹੀਦਾ।
ਜੀ
ਇਹ ਤਾਂ ਤਿੰਨ ਚਾਰ ਮਹੀਨੇ ਦੇ ਵਿੱਚ ਹੀ ਦੁਬਾਰਾ ਆਪਦੇ ਬੰਦਾ ਸਰੀਰ ਤੰਦਰੁਸਤ ਹੋ ਜਾਂਦਾ।
ਜੀ
ਨਾਲੇ ਜਿਹੜੇ ਜੱਕਦੇ ਆ, ਉਹਨਾਂ ਨੂੰ ਦੇਣਾ ਚਾਹੀਦਾ। ਇਹਦੇ ਨਾਲ ਟੈਸਟ ਵੀ ਹੋ ਜਾਂਦੇ ਸਾਡੇ ਸਾਰੇ ਸਰੀਰ ਦੇ ਬਲੱਡ ਨਾਲ।
ਜੀ ਜਿਹੜੀ ਬਿਮਾਰੀ ਹੈ ਕਹਿੰਦੇ ਹਟ ਜਾਂਦੀ ਹੈ।
ਹਾਂਜੀ ਹਾਂਜੀ, ਉਹਦਾ ਵੀ ਪਤਾ ਲੱਗ ਜਾਂਦਾ, ਹਾਂਜੀ।
ਜੀ, ਵੱਡੀ ਗਿਣਤੀ ਨਾਲ ਪਹੁੰਚੇ ਆਪਣੇ ਸਾਥੀਆਂ ਦੇ ਨਾਲ, ਕੀ ਅਪੀਲ ਕਰਨਾ ਚਾਹੁੰਦੇ ਹੋ ਲੋਕ ਜਿਹੜੇ ਵੱਧ ਤੋਂ ਵੱਧ ਆਉਣ ਤੇ ਡੋਨੇਸ਼ਨ ਬਲੱਡ ਕਰਨ?
ਹਾਂਜੀ। ਵੱਧ ਤੋਂ ਵੱਧ ਬਲੱਡ ਬੱਚਿਆਂ ਨੂੰ, ਜਨਰੇਸ਼ਨ ਨੂੰ ਅਸੀਂ ਆਪ ਦੇ ਕੇ ਜਾ ਰਹੇ ਹਾਂ ਇੱਥੇ ਬਲੱਡ। ਹਾਂਜੀ, ਸਭ ਤੋਂ ਵੱਧ ਦੇਣਾ ਚਾਹੀਦਾ। ਇਹ ਜਿਹੜੇ ਕੈਂਪ ਲਗਾ ਰਹੇ ਆ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ।
ਜੀ,
ਇਹਨਾਂ ਨਾਲ ਲੋਕਾਂ 'ਚ ਜਾਗ੍ਰਿਤੀ ਆਉਂਦੀ ਹੈ ਜੀ। ਨਹੀਂ ਬੰਦਾ ਘਰੇ ਇਕੱਲਾ ਸੋਚਦਾ ਰਹਿੰਦਾ ਵੀ ਮੈਂ ਦਵਾਂ ਨਾ ਦਵਾਂ ਬਲੱਡ, ਇੱਥੇ ਦੂਸਰਿਆਂ ਨੂੰ ਦੇਖ ਕੇ ਹੌਸਲਾ ਆ ਜਾਂਦਾ ਬੰਦੇ ਨੂੰ।
Thank you. Blood camp ਲਗਾਇਆ ਗਿਆ ਸਰ, ਪਹੁੰਚੇ ਹੋ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਹੁਤ ਵਧੀਆ ਜੀ, ਬਲੱਡ ਕੈਂਪ ਦੇਣਾ ਵੈਸੇ ਹੀ ਬੜਾ ਵਧੀਆ ਗੱਲ ਆ ਅਤੇ ਲਾਲਾ ਲਾਲਾ ਜੀ ਦਾ ਬੜਾ ਵੱਡਾ ਯੋਗਦਾਨ ਆ ਜੀ ਅਤੇ ਬਹੁਤ ਵਧੀਆ ਸ਼ਹੀਦੀ ਦਿਹਾੜੇ 'ਤੇ ਮਨਾਇਆ ਗਿਆ ਵਾ।
ਜੀ। ਜੀ
ਬੜਾ ਚੰਗਾ ਲੱਗਿਆ, ਬੜਾ ਇਕੱਠ ਹੋਇਆ। ਦਾਨੀ ਜੀ ਦਾ ਮਿਹਰਬਾਨੀ, ਅਸੀਂ ਪਹੁੰਚੇ ਇੱਥੇ।
ਜੀ ਜੀ ਜਿਹੜਾ ਬਲੱਡ ਜਿਹੜੇ ਲੋਕੀ ਦੇਣ ਨੂੰ ਦੇਣ ਤੋਂ ਡਰਦੇ ਨੇ, ਉਹਨਾਂ ਨੂੰ ਕੀ ਮੈਸੇਜ ਦੋਗੇ?
ਹਾਂਜੀ ਹਾਂਜੀ। ਨਹੀਂ, ਬਲੱਡ ਦੇਣਾ ਕੋਈ ਮਾੜੀ ਗੱਲ ਨਹੀਂ ਜੀ, ਬਲੱਡ ਦੇਣਾ ਚਾਹੀਦਾ।
ਜੀ
ਹਾਂ, ਸਿਹਤ ਵਾਸਤੇ ਵੀ ਠੀਕ ਆ। ਵੈਸੇ ਵੀ ਬਲੱਡ ਆਪਣਾ ਆਮ ਪਬਲਿਕ ਦੇ ਕੰਮ ਆਉਂਦਾ। ਕੋਈ ਐਕਸੀਡੈਂਟ ਹੁੰਦੇ ਆ ਜਾਂ ਕੋਈ ਵੈਸੇ ਕੋਈ ਬਿਮਾਰ ਠਮਾਰ ਬੰਦਾ, ਉਹਦੇ ਵਾਸਤੇ ਫਾਇਦੇ ਵਾਲਾ ਕੰਮ ਹੀ ਹੈ ਜੀ।
ਜੀ, ਤੁਸੀਂ ਆਪ ਆਏ ਹੋ, ਆਪ ਐਡਾ ਵੱਡਾ ਇਕੱਠ ਦੇਖਿਆ ਵਾ, ਇੱਦਾਂ ਦੇ ਉਪਰਾਲੇ ਹੋਣੇ ਚਾਹੀਦੇ ਨੇ।
ਬਹੁਤ ਮਨ ਖੁਸ਼ ਬਹੁਤ ਉਪਰਾਲੇ ਹੋਣੇ ਚਾਹੀਦੇ ਆ ਜੀ। ਬਹੁਤ ਵਧੀਆ ਚੰਗਾ ਲੱਗਿਆ, ਬਹੁਤ ਵਧੀਆ ਉਪਰਾਲਾ ਕੀਤਾ, ਬੜਾ ਮਨ ਖੁਸ਼ ਹੋਇਆ।
ਜਿਹੜਾ ਬਲੱਡ ਆ, ਉਹ ਕਹਿੰਦੇ ਪੈਸੇ ਦੇ ਕੇ ਵੀ ਨਹੀਂ ਮਿਲਦਾ, ਜਿਹੜਾ ਇਨਸਾਨ ਇਨਸਾਨ ਦੇ ਦੇ ਸਕਦਾ ਵਾ।
ਬਿਲਕੁਲ ਬਿਲਕੁਲ, ਇਹ ਬਹੁਤ ਵਧੀਆ ਉਪਰਾਲਾ ਜੀ।
ਇਨਸਾਨ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਕਿਸ ਤਰ੍ਹਾਂ ਜਿਹੜਾ ਬਲੱਡ ਦੇ ਕੇ ਆਪਾਂ ਜਾਨ ਬਚਾ ਸਕੀਏ ਲੋਕ?
ਬਹੁਤ ਵਧੀਆ ਗੱਲ ਆ ਜੀ, ਬਹੁਤ ਵਧੀਆ ਗੱਲ ਆ।
ਜੀ,
ਬੜਾ ਮਨ ਖੁਸ਼ ਹੋਇਆ। ਇਹੋ ਜਿਹੇ ਕੈਂਪ ਥਾਂ ਥਾਂ ਲੱਗਣੇ ਚਾਹੀਦੇ ਆ। ਸਾਨੂੰ ਬਹੁਤ ਚੰਗਾ ਲੱਗਿਆ ਇੱਥੇ ਆ ਕੇ।
ਜਿਹੜੀ ਕੁਦਰਤੀ ਮਾਰ ਵੱਜੀ ਹੈ, ਪੰਜਾਬ ਪਹਿਲੇ ਸਰਕਟ ਜਿਹਾ, ਮੀਂਹ ਭਾਰੀ ਲਗਾ ਲਓ ਜਾਂ ਬਾੜ ਲਗਾ ਲਓ, ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਲੋਕੀ ਅਵੇਅਰ ਹੋਣ, ਜਿਹੜੇ ਝੂਠੀ ਅਫਵਾਹਾਂ ਵੀ ਇੱਕ ਫੈਲਾ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਇਹ ਤਾਂ ਨਹੀਂ ਜੀ, ਇਹ ਤਾਂ ਪੰਜਾਬ ਦਾ ਇੱਕ ਹੀ ਕਾਫੀ ਨੁਕਸਾਨ ਹੋਇਆ ਵਾ, ਪਰ ਜਿਨ੍ਹਾਂ ਨੇ ਵੀ ਹੈਲਪ ਕੀਤੀ ਉਹਨਾਂ ਦਾ ਬਹੁਤ ਵੱਡਾ ਧੰਨਵਾਦ ਆ ਜੀ।
ਜੀ
ਜਿਹੜੇ ਪੰਜਾਬ ਨਾਲ ਖੜ੍ਹੇ ਆ, ਉਹ ਪੰਜਾਬ ਵੀ ਹਰ ਬੰਦਿਆਂ ਨਾਲ ਖੜ੍ਹਦਾ।
ਜੀ
ਪੰਜਾਬੀ ਵਧੀਆ ਸੂਬਾ ਵਾ ਆਪਣਾ।
ਜੀ
ਜੋ ਵੀ ਨੁਕਸਾਨ ਹੋਇਆ, ਜਿਹਨੇ ਵੀ ਹੈਲਪ ਕੀਤੀ, ਸਾਰਿਆਂ ਦਾ ਧੰਨਵਾਦ।
ਅਮਰ ਸ਼ਹੀਦ ਜਗਤ ਨਾਰਾਇਣ ਯਾਦ ਵਿੱਚ ਬਲੱਡ ਕੈਂਪ ਲਗਾਇਆ ਗਿਆ ਜੀ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅੱਜ ਅਮਰ ਸ਼ਹੀਦ ਲਾਲਾ ਜਗਤ ਨਾਰਾਇਣ ਜੀ ਯਾਦ 'ਚ ਚੁਤਾਲੀਵਾਂ, ਉਹਨਾਂ ਦੀ ਚੁਤਾਲੀਵੀਂ ਪੁੰਨਿਆ ਤਿਥੀ 'ਚ ਜਿਹੜਾ ਇੱਕ ਬਲੱਡ ਕੈਂਪ ਲਗਾਇਆ ਗਿਆ। ਮੈਂ ਇਹ ਮੈਸੇਜ ਦੇਣਾ ਚਾਹੂੰਗਾ ਯੂਥ ਨੂੰ, ਆਪਣੇ ਪੰਜਾਬ ਵਾਸੀਆਂ ਨੂੰ, ਲੁਧਿਆਣਾ ਵਾਸੀਆਂ ਨੂੰ ਕਿ ਖੂਨਦਾਨ ਇੱਕ ਮਹਾਦਾਨ ਹੈ। ਹਰ ਬੰਦੇ ਨੂੰ ਇੱਥੇ ਆ ਕੇ ਆਪਣਾ ਖੂਨਦਾਨ ਕਰਨਾ ਚਾਹੀਦਾ, ਕਿਉਂਕਿ ਜਦੋਂ ਆਪਾਂ ਕੋਈ ਖੂਨ ਆਪਣਾ ਦਾਨ ਕਰਦੇ ਹਾਂ ਤਾਂ ਉਹ ਕਿਸੇ ਲੋੜਵੰਦ ਨੂੰ ਜਾ ਕੇ ਆਪਾਂ ਖੂਨ ਚੜ੍ਹਦਾ, ਇੱਕ ਬਹੁਤ ਵੱਡਾ ਇਹ ਪੁੰਨ ਹੈ। ਤਾਂ ਮੈਂ ਤੁਸੀਂ ਇਹ ਦੇਖੋ ਵੀ ਅੱਜ ਪੰਜਾਬ ਕਿੰਨੀ ਮਾੜੇ ਹਾਲਾਤਾਂ 'ਚੋਂ ਨਿਕਲਿਆ।
ਜੀ ਜੀ
ਉਸ ਟਾਈਮ ਦੇ ਵਿੱਚ ਸਾਡੇ ਪੰਜਾਬ ਕੇਸਰੀ ਗਰੁੱਪ ਵੱਲੋਂ, ਸਾਡੇ ਰਿੰਕੂ ਦਾਨੀ ਜੀ ਵੱਲੋਂ ਇੱਕ ਇੱਕ ਬਲੱਡ ਕੈਂਪ ਦਾ ਜਿਹੜਾ ਆਯੋਜਨ ਕੀਤਾ ਗਿਆ, ਇਹ ਬਹੁਤ ਹੀ ਇੱਕ ਵਧੀਆ ਮੈਂ ਕਹਿੰਦਾ ਉਪਰਾਲਾ ਕੀਤਾ ਜਾ ਰਿਹਾ। ਤੇ ਇਹ ਕੈਂਪ ਇਹੀ ਨਹੀਂ ਇਕੱਲਾ, ਮੇਰੇ ਹਿਸਾਬ ਨਾਲ ਪਿਛਲੇ ਹਫਤੇ ਤੋਂ ਪੂਰੇ ਪੰਜਾਬ 'ਚ, ਪੂਰੇ ਭਾਰਤ 'ਚ ਕੈਂਪ ਲੱਗ ਰਹੇ ਨੇ ਤੇ ਸਾਨੂੰ ਸਾਰਿਆਂ ਨੂੰ ਇਹੋ ਜਿਹੇ ਇੱਕ ਕਹਿੰਦਾ ਉਪਰਾਲਾ ਕਰਦੇ ਰਹਿਣਾ ਚਾਹੀਦਾ ਜੀ।
ਜੀ, ਲਗਾਤਾਰ ਜਿਹੜਾ ਬਲੱਡ ਹੈ, ਜਿਹੜੇ ਲੋਕੀ ਦੇਣ ਤੋਂ ਡਰਦੇ, ਕੀ ਮੈਸੇਜ ਦੋਗੇ ਉਹਨਾਂ ਨੂੰ?
ਦੇਖੋ, ਮੈਂ ਇਹੀ ਕਹਿ ਰਿਹਾ ਜੀ ਕਿ ਬਲੱਡ ਤੋਂ ਆਪਾਂ ਡਰਨਾ ਨਹੀਂ ਚਾਹੀਦਾ। ਦੇਖੋ, ਇਹ ਮੈਂ ਕਹਿੰਦਾ ਨਾ ਇਹ ਮਹਾਦਾਨ ਹੈ ਵੀ ਇਹ ਜਦੋਂ ਦਾਨ ਆਪਾਂ ਇੱਕ ਖੂਨਦਾਨ ਕਰਦੇ ਹਾਂ ਨਾ ਜੀ, ਕਿਸੇ ਗਰੀਬ ਨੂੰ, ਕਿਸੇ ਲੋੜਵੰਦ ਨੂੰ ਜਾ ਕੇ ਮਿਲਦਾ, ਤਾਂ ਇੱਕ ਬਹੁਤ ਵੱਡਾ ਇਹ ਪੁੰਨ ਦਾ ਕੰਮ ਹੈ।
ਜੀ।
ਆਪਾਂ ਨੂੰ ਸਾਰਿਆਂ ਨੂੰ, ਮੈਂ ਆਪ ਤੁਹਾਡੇ ਰਾਹੀਂ ਇਹ ਮੈਸੇਜ ਦੇਣਾ ਚਾਹੁੰਦਾ ਕਿ ਇੰਨੀ ਡਰਨ ਦੀ ਲੋੜ ਨਹੀਂ, ਸਾਰੇ ਅੱਗੇ ਹੋ ਕੇ ਆਪਣਾ ਖੂਨਦਾਨ ਕਰੋ, ਇਹ ਬਹੁਤ ਹੀ ਇੱਕ ਪੁੰਨ ਦਾ ਕੰਮ ਹੈ ਜੀ।
ਇਹ ਕਿ ਕਿਹੜੀ ਜਗ੍ਹਾ ਕੈਂਪ ਲੱਗਾ ਤੇ ਕਿੰਨੇ ਵਜੇ ਤੱਕ ਕੈਂਪ ਚੱਲੂਗਾ?
ਇਹ ਭਾਜੀ ਮਾਡਲ ਟਾਊਨ ਜੰਝ ਘਰ ਦੇ ਵਿੱਚ ਕੈਂਪ ਲੱਗਿਆ ਹੋਇਆ। ਮੈਂ ਆਪਣਾ ਵਾਰਡ ਨੰਬਰ ਇਕਵੰਜਾ ਦੇ ਵਿੱਚ ਮੈਂ ਵਾਰਡ ਦਾ ਸੇਵਾਦਾਰ ਹੋਣ ਦੇ ਨਾਤੇ ਪੰਜਾਬ ਕੇਸਰੀ ਵੱਲੋਂ ਮੇਰੀ ਵੀ ਇੱਕ ਛੋਟੀ ਡਿਊਟੀ ਲਗਾਈ ਗਈ ਹੈ।
ਜੀ।
ਐਮ ਐਲ ਏ ਸਾਹਿਬ ਵੱਲੋਂ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਵੀ ਆਏ ਹੋਏ ਨੇ, ਉਹਨਾਂ ਵੱਲੋਂ ਵੀ ਇੱਕ ਡਿਊਟੀ ਲਗਾਈ ਗਈ ਹੈ।
ਜੀ।
ਤਾਂ ਇਹ ਕੈਂਪ ਇਹ ਮਾਡਲ ਟਾਊਨ ਦੇ ਵਿੱਚ ਜੰਝ ਘਰ ਦੇ ਵਿੱਚ ਲੱਗਾ ਹੋਇਆ ਹੈ ਤੇ ਮੇਰੇ ਹਿਸਾਬ ਨਾਲ ਇਹ ਚੁਤਾਲੀਵਾਂ ਕੈਂਪ ਲੱਗ ਰਿਹਾ ਔਰ ਪੂਰੇ ਪੰਜਾਬ 'ਚ ਕੀ ਪੂਰੇ ਭਾਰਤ 'ਚ ਲੱਗ ਰਹੇ ਨੇ।
ਜੀ।
ਅੱਜ ਹੀ ਮੇਰੇ ਖਿਆਲ ਅੱਜ ਸੱਤ ਤਰੀਕ 'ਚ ਹੀ ਪੂਰੇ ਇੱਥੇ ਆਪਣੇ ਲੁਧਿਆਣੇ ਦੇ ਵਿੱਚ ਹੀ ਚਾਰ ਕੇ ਪੰਜ ਕੈਂਪ ਨੇ ਜੀ।
ਜੀ, ਕੀ ਮੈਸੇਜ ਲੋਕਾਂ ਨੂੰ ਦੇਣਾ ਚਾਹੁੰਦੇ ਹੋ ਜਿਹੜੇ ਵੱਧ ਤੋਂ ਵੱਧ ਇੱਥੇ ਆਉਣ ਤੇ ਬਲੱਡ ਡੋਨੇਸ਼ਨ ਕਰ ਸਕਣ?
ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਵੱਧ ਤੋਂ ਵੱਧ ਆ ਕੇ ਆਪਣਾ ਇੱਥੇ ਖੂਨਦਾਨ ਕਰੋ। ਖੂਨਦਾਨ ਮਹਾਦਾਨ ਹੈ, ਡਰਨ ਦੀ ਲੋੜ ਨਹੀਂ ਹੈਗੀ। ਜੇ ਕਿਸੇ ਨੂੰ ਇਹ ਮੌਕਾ ਮਿਲਦਾ ਹੈ ਤਾਂ ਕਹਿ ਲਓ ਵੀ ਜੇ ਸਬੱਬ ਬਣਦਾ ਹੈ ਤਾਂ ਜ਼ਰੂਰ ਆ ਕੇ ਆਪਣਾ ਖੂਨਦਾਨ ਕਰੋ ਜੀ।
Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।